ਹਾਂਜੀ ਵੀਰ ਜੀ, ਅਹ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਭੈਣ ਭਰਾ ਅੱਜ ਇਕੱਠੇ ਹੋਏ ਨੇ, ਅਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਇੰਨਾ ਲੰਬਾ ਟਾਈਮ ਬੈਠਣਾ ਕੋਈ ਸੌਖੀ ਗੱਲ ਨਹੀਂ ਆ, ਫਿਰ ਵੀ ਤੁਸੀਂ ਸਾਰਿਆਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ। ਇਸ ਗੱਲ ਕਰਕੇ ਅਸੀਂ ਸਭ ਤੁਹਾਡੇ ਬਹੁਤ ਧੰਨਵਾਦੀ ਹਾਂ। ਸਾਡੇ ਗੈਸਟ ਸਪੀਕਰ, ਜਿਨ੍ਹਾਂ ਦੇ ਵਿੱਚ ਜਥੇਦਾਰ ਸੁਖਦੇਵ ਸਿੰਘ ਭੌਰ ਜੀ ਨੇ ਬੜੇ ਬਾਕਮਾਲ, ਬੜੇ ਬੇਸ਼ਕੀਮਤੀ ਵਿਚਾਰ ਰੱਖੇ, ਰਣਜੀਤ ਸਿੰਘ ਟੌਹੜਾ ਵੀਰ ਜੀ, ਉਹਨਾਂ ਨੇ ਵਿਚਾਰ ਰੱਖੇ, ਭੈਣ ਸਤਵੰਤ ਕੌਰ ਜੀ ਨੇ, ਡਾਕਟਰ ਰਜ਼ਾਕ ਸ਼ਾਹਿਦ ਜੀ ਹਾਲੇ ਤੱਕ ਵੀ ਬੈਠੇ ਨੇ, ਜਿਨ੍ਹਾਂ ਨੇ ਵਿਚਾਰ ਰੱਖੇ ਨੇ। ਸਾਰਿਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਕੈਲੰਡਰ ਐਕਸਪਰਟ ਵੀਰ ਸਰਬਜੀਤ ਸਿੰਘ ਸੈਕਰਾਮੈਂਟੋ ਜੀ, ਬਾਪੂ ਕਿਰਪਾਲ ਸਿੰਘ ਬਠਿੰਡਾ ਜੀ, ਵੀਰ ਇਰਵਨਪ੍ਰੀਤ ਸਿੰਘ ਜੀ ਤੇ ਸਾਡੇ ਨਾਲ ਡਾਕਟਰ ਸਰਬਜੀਤ ਸਿੰਘ ਜੀ ਬੰਬੇ ਤੋਂ, ਜਿਨ੍ਹਾਂ ਨੇ ਇਹ ਚਾਨਣਾ ਪਾਇਆ ਕਿ ਕੈਲੰਡਰ ਦੀ ਲੋੜ ਕਿਉਂ। ਨਾਲ ਸਾਡੇ ਕੈਲੰਡਰ ਐਕਸਪਰਟਸ ਜਿਹੜੇ ਹੈਗੇ ਨੇ, ਉਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ। ਅਸੀਂ ਸਾਡੇ ਵਿੱਚ ਜਿਹੜੇ ਭੈਣ ਭਰਾਵਾਂ ਨੇ ਇਸ ਤਰ੍ਹਾਂ ਆ ਕੇ ਨਾਲ ਜਾਣਕਾਰੀ ਸਾਂਝੀ ਕੀਤੀ, ਉਹਨਾਂ ਦੇ ਵਿੱਚ ਗੁਰਮਤਿ ਮਿਸ਼ਨਰੀ ਗਿਆਨ ਕਾਲਜ ਤੋਂ ਵੀਰ ਸੁਖਵਿੰਦਰ ਸਿੰਘ ਦਦੇਰ ਜੀ, ਉਹਨਾਂ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਬੜੀਆਂ ਬੇਸ਼ਕੀਮਤੀ ਵਿਚਾਰਾਂ ਜਿਹੜੀਆਂ ਉਹ ਸਾਂਝੀਆਂ ਕਰਕੇ ਗਏ ਨੇ। ਵੀਰ ਪ੍ਰੀਤ ਸਿੰਘ ਜੀ ਯੂਕੇ ਤੋਂ, ਹਰਜਿੰਦਰ ਸਿੰਘ ਜੀ ਵੀਰ ਵੀਰ ਜੀ ਆਏ ਨੇ, ਜਸਵਿੰਦਰ ਸਿੰਘ ਅਰੋੜਾ ਵੀਰ ਜੀ, ਜਿਨ੍ਹਾਂ ਦਾ ਨੰਬਰ ਮੇਰੇ ਕੋਲ ਹੈਗਾ ਏ, ਸੋ ਵੀਰ ਜੀ ਉਸ ਤਰ੍ਹਾਂ ਵੀ ਗੱਲਬਾਤ ਕਰਦੇ ਰਹਿੰਦੇ ਨੇ, ਗੁਰਮਤ ਦੇ ਬੜੇ ਜਾਣਕਾਰ ਨੇ ਤੇ ਚਾਹੁੰਦੇ ਨੇ ਉਹ ਵੀ ਅਸੀਂ ਕੈਲੰਡਰ ਦੇ ਮਸਲੇ ਤੇ ਇੱਕ ਜਗ੍ਹਾ ਤੇ ਸਾਰੇ ਜਾਣੇ ਇਕੱਠੇ ਹੋਈਏ। ਭੈਣ ਜੀ ਹਰਜੀਤ ਕੌਰ ਜੀ, ਜਸਪਾਲ ਸਿੰਘ ਵੀਰ ਜੀ, ਪਰਮਵੀਰ ਵੀਰ ਜੀ, ਦਵਿੰਦਰ ਸਿੰਘ ਹੀਰੇ ਵੀਰ ਜੀ, ਮੇਰਾ ਛੋਟਾ ਵੀਰ ਵੀਰ ਜਗਵੀਰ ਸਿੰਘ, ਜਿਨ੍ਹਾਂ ਨੇ ਬੜੇ ਬਾਕਮਾਲ ਵਿਚਾਰ ਰੱਖੇ ਨੇ। ਸਾਰਿਆਂ ਦਾ ਸਾਰਿਆਂ ਦਾ ਬਹੁਤ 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 ਧੰਨਵਾਦ। ਔਰ ਜਿਨ੍ਹਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ ਜਾਂ ਸਵਾਲ ਨਹੀਂ ਲੈ ਸਕੇ, ਉਹਨਾਂ ਦੇ ਕੋਲ ਅਸੀਂ ਮਾਫੀ ਵੀ ਚਾਹੁੰਦੇ ਹਾਂ। ਨਾਲ ਜਿਵੇਂ ਵੀਰ ਜੀ ਦੱਸ ਕੇ ਗਏ ਨੇ ਕਿ ਉਹ ਸਾਨੂੰ ਆਪਣੀ ਸਾਡੀ Email ਜਿਹੜੀ ਹੈਗੀ ਆ, ਉਹਦੇ ਤੇ ਆਪਣੇ ਵਿਚਾਰ, ਉੱਤੇ ਆਪਣੇ ਸਵਾਲ ਜਿਹੜੇ ਨੇ ਉਹ ਲਿਖ ਕੇ ਭੇਜਣ, ਤਾਂ ਕਿ ਅਸੀਂ ਕਿਸੇ ਇੱਕ ਮਸਲੇ ਤੇ ਇਕੱਠੇ ਹੋ ਸਕੀਏ, ਕਿਸੇ ਇੱਕ ਮਸਲੇ ਤੇ ਅਸੀਂ ਪਹੁੰਚ ਸਕੀਏ। ਮੈਂ ਸਾਰੀਆਂ ਵਿਚਾਰਾਂ ਸੁਣੀਆਂ ਬਹੁਤ ਧਿਆਨ ਦੇ ਨਾਲ। ਸਾਰੀਆਂ ਵਿਚਾਰਾਂ ਸੁਣਦਿਆਂ ਹੋਇਆਂ ਨਾ ਮੇਰੇ ਮਨ 'ਚ ਇੱਕ ਗੱਲ ਆਈ ਹੈ। ਸਾਰਿਆਂ ਨੇ ਇਹ ਗੱਲ ਕਹੀ ਹੈ, ਯਕ ਜ਼ਬਾਨ ਹੋ ਕੇ ਇੱਕ ਗੱਲ ਕਹੀ ਹੈ ਕਿ ਅਸੀਂ ਸਾਰੇ ਇੱਕ ਝੰਡੇ ਹੇਠਾਂ ਇਕੱਠੇ ਹੋਈਏ। ਪਰ ਮੁਸ਼ਕਲ ਪਤਾ ਕੀ ਹੈ? ਅਸੀਂ ਕਹਿੰਦੇ ਹਾਂ ਵੀ ਇੱਕ ਝੰਡੇ ਹੇਠਾਂ ਇਕੱਠੇ ਹੋਈਏ, ਪਰ ਝੰਡਾ ਮੇਰੇ ਹੱਥ 'ਚ ਹੋਵੇ। ਇਹ ਗੱਲ ਹਰ ਬੰਦਾ ਕਹਿੰਦਾ ਕਿ ਝੰਡਾ ਮੇਰੇ ਹੱਥ 'ਚ ਫੜਿਆ ਹੋਵੇ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠਾਂ ਜਿੰਨੀ ਦੇਰ ਤੱਕ ਅਸੀਂ ਨਹੀਂ ਨਾ ਇਕੱਠੇ ਹੁੰਦੇ, ਜਿੰਨੀ ਦੇਰ ਤੱਕ ਅਸੀਂ ਉਸ ਚੀਜ਼ ਨੂੰ ਛੱਡ ਕੇ ਆਪਣੀ, ਮਾਫ ਕਰਨਾ, ਆਪਣੀ ਈਗੋ ਨੂੰ ਅੱਗੇ ਰੱਖਦੇ ਹਾਂ, ਉਨੀ ਦੇਰ ਤੱਕ ਅਸੀਂ ਕਿਸੇ ਮਸਲੇ ਤੇ ਪਹੁੰਚ ਨਹੀਂ ਸਕਦੇ, ਭਾਵੇਂ ਕੋਈ ਵੀ ਹੋਵੇ, ਮੈਂ ਹੋਵਾਂ ਚਾਹੇ ਕੋਈ ਵੀ ਹੋਵੇ। ਸੋ ਛਤਰ ਛਾਇਆ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤਾਂ ਅਸੀਂ ਇੱਕ ਝੰਡੇ ਹੇਠਾਂ ਇਕੱਠੇ ਹੋਵਾਂਗੇ। ਇਹ ਉਪਰਾਲਾ ਸਾਡਾ ਕੀਤਾ ਹੋਇਆ ਤਾਂ ਹੀ ਸਫਲ ਹੈ, ਤਾਂ ਹੀ ਸਾਡੇ ਕੈਲੰਡਰ ਐਕਸਪਰਟਸ ਦਾ ਆਇਆ ਸਫਲ ਹੈ, ਤਾਂ ਹੀ ਸਾਡੇ ਗੈਸਟ ਸਪੀਕਰਸ ਦਾ ਆਇਆ ਸਫਲ ਹੈ, ਜੇ ਅਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠਾਂ ਇਕੱਠੇ ਹੋਣਾ ਦਿਲੋਂ ਪ੍ਰਵਾਨ ਕਰ ਲਈਏ।
ਮੱਥਾ ਟੇਕਦੇ ਆ, ਮੰਨਦੇ ਆ, ਜੇ ਅਸੀਂ ਦਿਲੋਂ ਵੀ ਪ੍ਰਵਾਨ ਕਰ ਲਈਏ ਤੇ ਹਰ ਚੀਜ਼ ਦਾ ਜਿਹੜਾ ਹੱਲ ਆ, ਹਰ ਚੀਜ਼, ਹਰ ਮਸਲੇ ਦਾ ਹੱਲ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਿੱਤਾ ਹੋਇਆ। ਬਾਕੀ ਸਾਇੰਸ ਦੀ ਗੱਲ ਆ, ਜਦੋਂ ਅਸੀਂ ਮਿਲ ਕੇ ਬੈਠ ਜਾਵਾਂਗੇ ਤੇ ਫਿਰ ਸਾਰਾ ਕੁਝ ਜਿਹੜਾ ਉਹ ਮਸਲੇ ਵੀ ਹੱਲ ਹੋ ਜਾਣਗੇ। ਗੱਲ ਵਿਚਾਰਾਂ ਦੀ ਆ। ਮੇਰੇ ਸਾਹਮਣੇ, ਮੈਂ ਨਾਮ ਭੁੱਲ ਗਈ ਸੀ, ਡਾਕਟਰ ਚਰਨ ਕਮਲ ਸਿੰਘ ਵੀਰ ਜੀ ਬਹੁਤ ਬਹੁਤ ਵਧੀਆ ਵਿਚਾਰ ਦਿੰਦੇ ਨੇ ਹਮੇਸ਼ਾ ਗੁਰਬਾਣੀ ਤੇ ਵਿਆਕਰਨ ਤੇ। ਮੈਂ ਵੀਰ ਜੀ ਦੇ ਵਿਚਾਰ ਸੁਣੇ ਨੇ। ਵੀਰ ਜੀ, ਆਪ ਜੀ ਦਾ ਵੀ ਬਹੁਤ ਧੰਨਵਾਦ, ਤੁਸੀਂ ਬੜਾ ਕੀਮਤੀ ਸਮਾਂ ਕੱਢ ਕੇ ਆਏ ਹੋ। ਸਾਰਿਆਂ ਦਾ, ਜਿੰਨੇ ਵੀ ਭੈਣ ਭਰਾ ਆਏ ਨੇ, ਸਭਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਫੇਰ ਅਸੀਂ ਦੁਬਾਰਾ ਇਸ ਤਰ੍ਹਾਂ ਦੇ Webinar, ਇਸ ਤਰ੍ਹਾਂ ਦੇ ਸੈਮੀਨਾਰ ਅਸੀਂ ਕਰਦੇ ਰਵਾਂਗੇ, ਤਾਂ ਕਿ ਸਾਡੇ ਬੱਚੇ ਇਹ ਸਵਾਲ ਨਾ ਪੁੱਛਣ ਵੀ ਸਾਡੇ ਜਨਮ ਦਿਨ ਜਿਹੜੇ ਇਹ ਤਾਂ ਬਦਲਦੇ ਨਹੀਂ, ਤੇ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਇਤਿਹਾਸਕ ਡੇਟਾਂ ਜਿਹੜੀਆਂ ਨੇ ਇਹ ਕਿਉਂ ਬਦਲ ਜਾਂਦੀਆਂ ਨੇ। ਅਸੀਂ ਇਸ ਗੱਲ ਦਾ ਹੱਲ ਸਾਰਿਆਂ ਨੇ ਮਿਲ ਕੇ ਕੱਢਣਾ ਹੈ ਔਰ ਹੱਲ ਜ਼ਰੂਰ ਨਿਕਲ ਸਕਦਾ ਹੈ, ਕਿਉਂਕਿ ਸਾਡੇ ਕੋਲ ਕੈਲੰਡਰ ਐਕਸਪਰਟ ਮੌਜੂਦ ਨੇ, ਇੱਧਰ ਵੀ ਨੇ, ਉੱਧਰ ਵੀ ਨੇ, ਹੈਗੇ ਤੇ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਆ ਨਾ, ਬਾਹਰੋਂ ਤੇ ਕੋਈ ਹੈ ਨਹੀਂ, ਹੈਗੇ ਤੇ ਅਸੀਂ ਸਾਰੇ ਉਸੇ ਸੱਚੇ ਪਾਤਸ਼ਾਹ ਦੇ ਧੀਆਂ ਪੁੱਤਰ ਹਾਂ। ਜਦੋਂ ਇਕੱਠੇ ਮਿਲ ਕੇ ਬੈਠਾਂਗੇ, ਇੱਕ ਸਟੇਜ ਤੇ ਬੈਠਾਂਗੇ, ਤਾਂ ਜ਼ਰੂਰ ਕਿਸੇ ਹੱਲ ਤੇ ਵੀ ਪਹੁੰਚਾਂਗੇ। ਸੋ ਇੰਨੇ ਸ਼ਬਦ ਕਹਿੰਦਿਆਂ ਹੋਇਆਂ, ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ, ਬਹੁਤ ਬਹੁਤ ਧੰਨਵਾਦ। ਆਓ ਜੀ, ਫਤਿਹ ਨਾਲ ਸਾਂਝ ਪਾਈਏ। ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।